ਕੀ ਹਾਲ ਆ ਬਈ ਸਾਰੇ ਭਰਾਵਾਂ ਦਾ? ਛੇ ਵੱਜ ਗਏ ਯਾਰ, ਛੇ ਸੱਤੇ ਹੋ ਗਏ ਟਾਈਮ। ਰਾਤ ਯਾਰ ਬੱਚੇ ਬਾਹਰ ਕੱਢ ਕੇ ਗਿਆ ਸੀ ਮੈਂ, ਮਤਲਬ ਦਿਨੇ ਜਦੋਂ ਗਰਾਊਂਡ ਗਿਆ ਰਾਤ ਨੂੰ, ਜਦੋਂ ਆਇਆ ਘਰੇ ਯਾਰ ਉਦੋਂ ਬੱਚੇ ਉੱਡ ਗਏ। ਇੱਕ ਬੱਚਾ ਆਇਆ ਨਹੀਂ ਸੀ, ਇੱਕ ਉੱਡ ਗਿਆ ਸੀ। ਚੱਲ ਨਿਗਾਹ ਮਾਰ ਲਈ ਯਾਰ, ਕੀ ਪਤਾ ਫਿਰਦਾ ਹੋਵੇ ਨਾ ਆਸੇ ਪਾਸੇ, ਬਹਿ ਗਿਆ ਹੋਣਾ ਬੱਚਾ ਜਾ ਕੇ। ਹਾਂ, ਚਲੋ ਆਪਾਂ ਪਹਿਲਾਂ ਦੂਜੇ ਕੱਢ ਦਿੰਦੇ ਬਾਜੀ ਵਾਲੇ, ਤੇ ਛੋਟੇ ਬੱਚੇ ਕੱਢ ਦਿੰਦੇ ਆ ਯਾਰ। ਟਾਈਮ ਬਾਈ ਸਾਢੇ ਛੇ ਹੋਇਆ, ਠੀਕ ਆ। ਆਪਾਂ ਚੱਲ ਅੱਧਾ ਘੰਟਾ ਜਿਹੜੇ ਉੱਡਦੇ ਆ ਬੱਚੇ ਉੱਡਣ ਦੋ, ਪੰਜ ਤਾਂ ਉਹ ਵੱਡੇ ਆ। ਤੇ ਕੱਲ੍ਹ ਯਾਰ ਆਪਣਾ ਇੱਕ ਬੱਚਾ ਨਹੀਂ ਆਇਆ, ਠੀਕ ਹੈ। ਚਾਰ ਆ ਫਿਰਦੇ ਆ ਤੇ ਹੋ ਜਾਂਦੇ ਆ ਕਬੂਤਰ ਅੱਧੇ ਅੱਧੇ ਆ ਆਉਂਦੇ ਆ। ਕੱਲ੍ਹ ਆਪਣਾ ਆਇਆ ਨਹੀਂ ਯਾਰ, ਇੱਕ ਬੱਚਾ ਨਹੀਂ ਆਇਆ। ਉੱਤੇ ਦੇਖ ਲਓ ਕਿੰਨੇ ਫਿਰਦੇ ਆ, ਪੰਜ, ਛੇ, ਸੱਤ, ਅੱਠ, ਨੌ, ਨੌ ਬਈ ਉਹ ਫਿਰਦੇ ਆ ਤੇ ਉਹ ਜਾਂਦਾ ਇੱਕ ਤੇ ਨੌ ਸੀ। ਮਦੀ ਹੈਗਾ ਯਾਰ ਆਪਣੇ ਉੱਤੇ ਦੋ, ਪੰਜ ਦਾ ਇੱਕ ਜੁੱਟਾ ਆ ਜਾਂਦਾ ਬਈ, ਪਿੱਛੇ ਜਾਂਦੇ ਇਹਦੇ ਚਾਰ, ਨੌ, ਨੌ ਹੈਗਾ, ਮਤਲਬ ਕਿ ਯਾਰ ਤੇਰਾਂ ਕੁ ਬੱਚੇ ਆ ਜਿਹੜੇ ਉਡਾਏ ਆਪਾਂ। ਨੌ ਤੇ ਚਾਰ ਨੀਵੇਂ ਫਿਰਦੇ ਆ, ਨੌ ਤੇ ਚਾਰ ਉਹੀ ਹੋ ਗਏ, ਤੇਰਾਂ ਹੈਗੇ ਆ ਬਈ ਪੂਰੇ ਆਪਣੇ। ਤੇਰਾਂ ਛੱਡੇ ਅੱਜ ਬੱਚੇ, ਇੱਕ ਵਜੇ ਨਹੀਂ ਆਏ ਕੱਲ੍ਹ ਯਾਰ। ਉਹ ਚੱਲੇ ਬੱਚੇ ਸਾਈਡ ਤੇ ਬਈ ਕੋਠੀ ਵੱਲ ਨੂੰ। ਬਹਿੰਦੇ ਤਾਂ ਨਹੀਂ ਹੈਗੇ ਯਾਰ ਇਹ, ਸਿੱਧਾ ਘਰ ਹੀ ਆਉਣਗੇ ਬਸ। ਐਂ ਯਾਰ ਜਾਣ ਜੀ ਨਹੀਂ ਹੈਗੇ, ਠੱਪੇ ਮਾਰਦੇ ਫਿਰਦੇ ਆ। ਇੱਕ ਜਿਹੜਾ ਰਾਤ ਬਾਹਰ ਹੈਗਾ ਜੀ, ਉਹ ਫਿਰਦਾ ਬਈ, ਉਹ ਵੀ ਇਕੱਲਾ ਜਿਹੜਾ ਵਿੱਚ ਵੜੀ ਜਾਂਦਾ ਹੁਣ ਉਹ ਹੈ, ਉਹਦਾ ਲੱਗਿਆ ਹੋਇਆ ਆ ਜਾਊਗਾ। ਇਹ ਉਹ ਕਿੱਥੇ ਬੱਚੇ ਕਿੱਧਰ ਨੂੰ ਗਏ? ਚਾਰੇ ਚਾਰੇ ਬੱਚੇ ਚਾਰੇ ਉਹੀ ਹੋਣਗੇ। ਚਾ ਬਈ ਆਪਾਂ ਕੋਠੇ ਦੀ ਨਿਗਾਹ ਤੇ ਆ। ਆਹ ਆਉਂਦਾ ਇੱਕ ਤਾਂ, ਆਹ ਆਉਂਦੇ ਆ, ਫਿਰਦੇ ਆ। ਚੱਲ ਠੀਕ ਆ ਭਰਾ, ਬਾਅਦ ਚ ਦਿਖਾਵਾਂ ਜਾਨਵਰ। ਬੱਚਿਆਂ ਨੂੰ ਉੱਡਣ ਦੋ। ਹੋਰ ਆ ਫਿਰਦੇ ਆ, ਦੇਖ ਲਓ ਠੱਪੇ ਮਾਰਦੇ।
ਚੱਲ ਠੀਕ ਹੈ ਭਰਾ, ਬਾਅਦ 'ਚ ਦਿਖਾਵਾਂ ਜਾਨਵਰ। ਓਕੇ, ਜਦੋਂ ਆਪਾਂ ਕਬੂਤਰੀਆਂ ਕੱਢੀਆਂ ਸੱਤ ਕੁ ਵਜੇ, ਇਹਨਾਂ ਨੂੰ ਉਤਾਰ ਲਈਏ ਬਈ। ਚਾਰ ਬੱਚੇ ਆਪਣੇ ਆ ਆ ਗਏ, ਠੀਕ ਹੈ, ਤੇ ਚਾਰ ਉੱਡੇ ਫਿਰਦੇ ਆ। ਤਿੰਨ ਦੇ ਜਮਾਂ ਰੱਬ 'ਚ ਨੇ, ਦੋ ਤਾਂ ਹੋ ਖੜੇ ਆ, ਠੀਕ ਹੈ, ਇੱਕ ਉੱਤੇ ਇੱਕ ਉੱਚਾ ਹੋਰ ਉਹਦੇ ਬਰਾਬਰ ਹੀ ਹੁੰਦਾ ਜਿੰਨਾ, ਤਿੰਨ ਉੱਚੇ ਖੜੇ ਆ ਤੇ ਛੇ ਕਬੂਤਰ ਆ ਫਿਰਦੇ ਆ ਬਈ। ਇਹਨਾਂ 'ਚ ਇੱਕ ਬਚਾ ਗਾ। ਮਤਲਬ ਤਿੰਨ ਉੱਤੇ ਬੱਚੇ ਤੇ ਇੱਕ ਆਹ ਸੀ, ਚਾਰ ਬੱਚੇ ਤੇ ਚਾਰ ਬੱਚੇ ਆ ਸੀ, ਵੀ ਅੱਠ ਬੱਚੇ ਆਪਣੇ ਬੈ ਫਿਰਦੇ ਆ ਘਰੇ। ਇੱਕ ਵਜੇ ਕੱਲ੍ਹ ਵਾਲਾ ਨਹੀਂ ਆਇਆ ਵਾਪਸ ਇਕੱਲਾ, ਠੀਕ ਹੈ, ਹੁਣ ਹੋਇਆ ਆ ਜੂ ਅੱਜ ਦੁਪਹਿਰ ਤੱਕ। ਤੇ ਹੁਣ ਆਪਾਂ ਬਾਜੀ ਵਾਲੇ ਕੱਢ ਦਈਏ ਯਾਰ, ਸੱਤ ਤੋਂ ਉੱਤੇ ਹੋ ਗਿਆ ਟਾਈਮ, ਸੱਤ ਵਜੇ ਪੰਜ ਮਿੰਟ ਹੋ ਗਏ। ਤੇ ਲੈ ਬਾਈ ਇਹਨਾਂ ਨੂੰ ਉਡਾਈਏ ਆਪਾਂ ਹੁਣ, ਇਹਨੂੰ ਉਡਾਈਏ, ਇੱਕ ਮਿੰਟ ਫੜ ਲਈਏ ਯਾਰ। ਲੈ ਬਾਈ ਕੱਢਦੇ ਹਾਂ ਬਾਜੀ ਵਾਲਾ, ਮਸਤ ਹੋਇਆ ਬਈ। ਚੱਲ ਬਾਈ ਇਹਨੂੰ ਵੀ ਕੱਢਤਾ, ਤੇ ਆ ਰਹੀਆਂ ਤਿੰਨ ਕਬੂਤਰੀਆਂ, ਇਹਨਾਂ ਨੂੰ ਵੀ ਕੱਢਤੇ ਆ ਹੁਣ, ਠੀਕ ਹੈ। ਕੱਢ ਕੇ ਫੇਰ ਵੀਡੀਓ ਪਾਵਾਂਗੇ ਇਹਨਾਂ ਨੂੰ ਉਡਾ ਕੇ ਯਾਰ। ਲੈ ਬਈ ਬਾਜੀ ਵਾਲੀਆਂ ਵੀ ਕੱਢਤੀਆਂ, ਉਹ ਜਾਂਦੇ ਆ ਵਿੱਚ ਹੀ, ਠੀਕ ਹੈ। ਮਤੀ ਹੁਣ ਫੇਰ ਆਪਣੇ ਚਾਰ ਡਾ ਤੇ ਚਾਰ ਬੈਠੇ ਆ, ਠੀਕ ਹੈ, ਤੇਰਾਂ ਫਿਰਦੇ ਆ ਹੁਣ ਉੱਡਦੇ। ਆ ਜਾਂਦੀ ਇੱਕ ਬਾਜੀ ਵਾਲੀ ਬਈ। ਓਕੇ, ਇੱਕ ਇੱਕ ਉਹ ਉੱਤੇ ਜਾਂਦੀ ਹੈ ਬਈ, ਚਾਰ ਬਾਜੀ ਵਾਲੀਆਂ ਹੋ ਗਈਆਂ। ਕਬੂਤਰ ਜਾ ਫਿਰਦਾ ਰੰਗਾ ਜਿਹਾ ਜਿਹੜਾ ਘੱਟ ਉੱਡਦਾ ਬਈ, ਤੇ ਕੀ ਪਤਾ ਚੱਲ ਪਿਆ ਹੁਣ ਯਾਰ ਇਹਨਾਂ ਦੇ ਨਾਲ ਨਾਲ ਹੀ। ਕੱਢਤੇ ਯਾਰ ਸਾਰੇ ਅੱਜ ਆਪਾਂ, ਅੱਜ ਐਂ ਲਾ ਲਓ ਤੇਰਾਂ ਹੁਣ ਕੱਢ, ਚਾਰ ਹੋਰ ਉੱਡ ਗਏ, ਨੌ ਪਹਿਲਾਂ ਫਿਰਦੀ, ਨੌ ਤੇ ਚਾਰ ਤੇਰਾਂ ਕਬੂਤਰ ਫਿਰਦੇ ਆ, ਤੇ ਚਾਰ ਆ ਬੈਠੇ ਆ। ਤੇਰਾਂ ਦੇ ਚਾਰ ਆਪਣੇ ਹੋ ਗਏ ਤੇਰਾਂ, ਸਤਾਰਾਂ। ਬਸ ਇੱਕ ਕੱਲ੍ਹ ਵਾਲਾ ਨਹੀਂ ਆਇਆ ਯਾਰ, ਕੱਲ੍ਹ ਵਾਲਾ ਵੀ ਆ ਜਾਣਾ ਅੱਜ, ਗੱਲ ਬਣ ਜੂਗੀ। ਚੱਲ ਉਹਨੂੰ ਦੇਖਦੇ ਹਾਂ ਦੁਪਹਿਰ ਤੱਕ ਜੇ ਆਉਂਦਾ ਨਹੀਂ ਆਉਂਦਾ। ਇਹਨਾਂ ਨੂੰ ਉੱਡਣ ਦਿਓ, ਇਹਨਾਂ ਦੇਖਦੇ ਹਾਂ ਅੱਜ ਕੀ ਟਾਈਮ ਕਰਦੀਆਂ ਨੇ। ਹਜੇ ਤਾਂ ਫੋਕਿਆਂ ਨੇ, ਖੋਲੀ ਜਾਂਦੇ ਇਹਨਾਂ ਨੂੰ ਯਾਰ। ਆ ਬਸ ਬੱਚਾ ਜਿਹਾ ਆ ਗਿਆ ਇੱਕ ਲਾਲ ਬੱਚਾ, ਇਹਨੂੰ ਬਹਿ ਗਿਆ, ਇਹਨੂੰ ਵੀ ਬੰਦ ਕਰਾਇਆ ਵਾ। ਬੱਚਿਆਂ ਨੂੰ ਕਰਦੇ ਬੰਦ ਯਾਰ, ਜਿਵੇਂ ਜਿਵੇਂ ਆਈ ਜਾਂਦੇ ਆ, ਠੀਕ ਹੈ, ਆ ਜਾਂਦੇ ਆ। ਚਾਰ ਚਾਰ ਅੱਠ ਤੇ ਇੱਕ ਆ ਜਾਂਦਾ ਨੌ, ਨੌ ਤੇ ਦੋ ਹੋ ਖੜੇ ਹੋਏ ਸਿਖਰ ਤੇ, ਦਸ, ਗਿਆਰਾਂ, ਗਿਆਰਾਂ, ਗਿਆਰਾਂ ਤਾਂ ਆਪਣੇ ਅੱਖਾਂ ਸਾਹਮਣੇ ਫਿਰਦੇ ਆ। ਦੋ ਹੋਰ ਨੇ, ਉਹ ਵੀ ਉਰੀ ਫਿਰਦੇ ਹੋਣਗੇ ਯਾਰ। ਇੱਕ ਤਾਂ ਹੋ ਜਾਂਦਾ ਹੈ, ਉਹ ਵੀ ਨਹੀਂ ਹੈਗਾ, ਖੜ੍ਹ ਜਾਓ। ਗਿਆਰਾਂ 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 ਆ ਦੂਰੀ ਵਾਰ ਕਰ ਲੈਂਦੇ ਆ। ਆਉਂਦੇ ਆ ਦੋ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਤਾਂ ਆਹ ਫਿਰਦੇ ਆ, ਦੋ ਉਹ ਖੜੇ, ਦਸ, ਗਿਆਰਾਂ, ਦਸ, ਗਿਆਰਾਂ। ਬਸ ਦੋ ਕਬੂਤਰ ਨਹੀਂ ਹੈਗੇ ਯਾਰ, ਉਹ ਵੀ ਉਰੀ ਫਿਰਦੇ ਹੋਣਗੇ ਆਸੇ ਪਾਸੇ, ਜਾਂ ਉਹ ਰੰਗਿਆ ਜਿਹਾ ਨਹੀਂ ਹੋਣਾ ਯਾਰ, ਉਹ ਆਸੇ ਪਾਸੇ ਬਹਿ ਗਿਆ ਹੋਣਾ ਮੈਨੂੰ ਲੱਗਦਾ ਉੱਡਣ ਸਾਰ। ਚੱਲ ਦੇਖਦੇ ਆ ਬਈ ਕੀ ਕਿਵੇਂ ਉੱਡਦੇ ਆ, ਕੀ ਟਾਈਮ ਕਰਦੇ ਅੱਜ। ਫੇਰ ਕਰਦੇ ਆ ਬੰਦ ਇਹਨਾਂ ਨੂੰ ਯਾਰ, ਜਿਹੜੇ ਆ ਗਏ ਤੇ ਜਿਹੜੇ ਆਈ ਜਾਂਦੇ ਆ ਬੱਚੇ। ਆਹ ਬਸ ਲਾਲ ਜਿਹੇ ਟੂਸੇ ਵਾਲਾ ਜੇ ਲਾਲ ਬੱਚਾ, ਇਹ ਰੰਗੇ ਜਿਹੇ ਤੇ ਨਿਗਾਹ ਮਾਰੀਏ, ਬੈਠਾ ਤਾਂ ਨਹੀਂ ਆ ਫਿਰਦਾ ਰੰਗਾ ਜਿਹਾ ਬਈ, ਬੈਠਾ ਨਹੀਂ ਹੈਗਾ। ਬਸ ਕਬੂਤਰੀਆਂ ਚੜ੍ਹ ਗਈਆਂ ਯਾਰ ਉੱਚੀਆਂ, ਉਹ ਖੜੀਆਂ ਚਾਰ ਕਬੂਤਰ ਉੱਚੇ ਖੜੇ ਆ ਹੁਣ ਦੇਖ ਕੇ, ਚਾਰ ਉੱਤੇ ਖੜੇ ਆ, ਚਾਰ ਹੈ, ਚਾਰ ਤਾਂ ਰੱਬ ਜੇ ਖੜੇ ਆ, ਚਾਰ ਤੇ ਆਹ ਕਿੰਨੇ, ਚਾਰ, ਚਾਰ ਅੱਠ ਤੇ ਚਾਰ ਬਾਰਾਂ, ਤੇਰਾਂ, ਤੇਰਾਂ ਪੂਰੇ ਆ ਬਈ, ਚਾਰ ਤਾਂ ਉੱਤੇ ਹੋ ਗਏ। ਤੇ ਆਹ ਦੇਖ ਲਓ ਤਿੰਨ, ਛੇ, ਸੱਤ, ਅੱਠ, ਨੌ, ਨੌ ਆ ਫਿਰਦੇ ਆ, ਨੌ ਤੇ ਚਾਰ ਹੋ ਗਏ ਤੇਰਾਂ, ਤੇ ਪੂਰੇ ਆ ਬਈ ਫਿਰਦੇ ਆ, ਉੱਡਣ ਦੋ ਚੱਲ। ਇਹਨਾਂ ਨੂੰ ਕਰਦੇ ਆਪਾਂ ਬੰਦ ਬਈ ਚਾਰਾਂ ਨੂੰ। ਬਈ ਸਵਾਦ ਹੀ ਲਿਆ ਤਾ ਬਈ ਅੱਜ ਦੋ ਟੂਸਿਆਂ ਵਾਲਿਆਂ ਨੇ ਆਪਣਿਆਂ ਨੇ। ਠੀਕ ਹੈ, ਤੁਹਾਨੂੰ ਦਿਖਾਉਣੇ ਖੜ੍ਹ ਜਾ, ਕਰਾਉਣੇ ਆ ਦਰਸ਼ਨ। ਕਹਿੰਦੇ ਬਈ ਟੂਸਿਆਂ ਵਾਲਿਆਂ ਨੇ ਨਾ ਸਵਾਦ ਹੀ ਲਿਆ ਤਾ, ਉੱਡੇ ਫਿਰਦੇ ਆ ਉਹ ਤਾਂ। ਤੇ ਆਪਣੇ ਆ ਬੱਚੇ ਬਹਿ ਗਏ, ਦਿਖਾ ਦਿੰਦਾ ਤੁਹਾਨੂੰ ਮੈਂ। ਇੱਕ ਤਾਂ ਆਪਣਾ ਆਹ ਬਹਿ ਗਿਆ ਮੋਜਾ, ਇੱਕ ਇੱਕ ਉਹ ਬਹਿ ਗਿਆ ਟੂਸੇ ਵਾਲਾ, ਇਹਦਾ ਭਾਈ ਫਿਰਦਾ ਇੱਕ, ਠੀਕ ਹੈ, ਦੋ, ਦੋ, ਤੀਜਾ ਕਾਲਾ ਚੀਨਾ, ਚੌਥਾ ਚਾਰ, ਪੰਜਵਾਂ ਉਹ ਲਾਲ ਹੁਣ ਬੈਠਾ ਬਈ, ਉਹ ਛੇਵਾਂ ਪਹਿਲਾਂ ਬਹਿ ਗਈ, ਛੇ, ਛੇ ਆਪਣੇ ਆ ਬੈਠੇ ਬਈ। ਤਿੰਨ ਬੱਚੇ ਆਪਣੇ ਚੋਂ ਦੋ ਬੱਚੇ ਫਿਰਦੇ, ਇੱਕ ਬੱਚਾ ਕੱਲ੍ਹ ਆਇਆ ਨਹੀਂ ਟੂਸੇ ਵਾਲਿਆਂ ਦਾ, ਠੀਕ ਹੈ, ਹੋ ਸਕਿਆ ਅੱਜ ਆ ਜਾਊਗਾ, ਨਹੀਂ ਉਹਦੀ ਕਿਸਮਤ ਹੈ, ਜਿੱਥੇ ਦਾਣਾ ਪਾਣੀ ਹੋਊ ਉੱਥੇ ਜਾ ਕੇ ਖਾਊਗਾ, ਠੀਕ ਹੈ, ਜਿਹਦੇ ਘਰੇ ਲਿਖੇ ਹੋਏ, ਸਿੱਧੀ ਗੱਲ ਹੈ ਨਾ ਭਰਾ। ਤੇ ਉਹ ਵਗ ਗਿਆ ਅੱਜ ਤਾਂ, ਉਹ ਵੀ ਜਿਹੜਾ ਕੋਠਿਆਂ 'ਤੇ ਬਹਿੰਦਾ ਫਿਰਦਾ ਸੀ ਬਈ, ਉਹ ਵੀ ਅੱਗ ਸਰੀ ਲਾਈ ਬੈਠਾ ਅੱਜ ਤਾਂ, ਉਹ ਵੀ ਰੱਬ 'ਚ ਉੱਡਿਆ ਫਿਰਦਾ। ਤੇ ਟੂਸਿਆਂ ਵਾਲੇ ਕਹਿੰਦੇ ਭਰਾ ਦੂਰੀ ਵਾਰ ਚੜ੍ਹ ਗਏ, ਸਵਾਦ ਹੀ ਲਿਆ ਤਾ ਇਸ ਵਾਰ ਟੂਸੇ ਵਾਲਿਆਂ ਨੇ ਯਾਰ। ਇੱਕ ਤਾਂ ਰਾਤ ਭੱਜ ਗਿਆ ਸੀ, ਮਤਲਬ ਜਦੋਂ ਬੰਦ ਕਰਨ ਆਇਆ ਸੀ ਯਾਰ, ਉਦੋਂ ਉਰੇ ਹਿੱਲ ਗਿਆ ਸੀ ਨਾ, ਉਹਦਾ ਸਵੇਰੇ ਉੱਡਿਆ, ਸਵੇਰੇ ਸਾਢੇ ਛੇ ਕੁ ਵਜੇ ਦਾ ਉੱਡਿਆ ਫਿਰਦਾ, ਤੇ ਅੱਠ ਅੱਠ ਵੱਜਣ ਵਾਲੇ ਆ, ਨੌ ਸਾਢੇ ਅੱਠ ਵੀ ਵੱਜਣ ਵਾਲੇ ਆ ਮੇਰੇ ਖਿਆਲ 'ਚ, ਅੱਠ ਪੈਂਤੀ ਹੋ ਗਏ ਬਈ, ਵਧੀਆ ਉੱਡਿਆ ਫਿਰਦਾ, ਠੀਕ ਹੈ। ਇੱਕ ਸੱਡ ਤੇ ਬੱਚੇ ਬੱਚੇ ਵੀ ਹਾਂ ਸਾਢੇ ਛੇ ਦੀ ਕੱਢੇ ਹੋਏ ਆ ਟੁੱਸਿਆਂ ਵਾਲਾ, ਦੋਨੇ ਟੁੱਸਿਆਂ ਵਾਲੇ ਵਧੀਆ ਉੱਡੇ ਫਿਰਦੇ ਆ ਬਈ, ਬੱਚੇ ਸਾਰੇ ਉੱਚੇ ਫਿਰਦੇ ਆ ਬਈ। ਇਹਦੇ ਵਿੱਚ ਜ਼ੂਮ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਟ ਬਲਰ ਹੋ ਜੂ। ਚਾਰ ਤਾਂ ਤੁਹਾਨੂੰ ਬਈ ਇਹ ਦੇਖ ਹੀ ਗਏ ਹੋਣਗੇ, ਆਹ ਫਿਰਦੇ ਆ ਸਾਰੀ ਬਈ, ਆਹ ਉਰੇ ਦੀਂਦੇ ਹੋਣਗੇ ਚੰਗੀ ਤਰ੍ਹਾਂ ਜਦੋਂ ਇਕੱਠੇ ਜਿਹੇ ਹੋਏ ਆ। ਇੱਕ ਹੋ ਜਾਂਦਾ ਵੀ ਟੂਸਿਆਂ ਵਾਲਾ ਇਕੱਲਾ ਹੀ, ਫਿਰਦੇ ਆ ਬਈ ਗਿਆਰਾਂ, ਹੁਣ ਦੇਖਦੇ ਹਾਂ ਗਿਆਰਾਂ 'ਚ ਚਾਰ ਬਾਜੀ ਵਾਲੇ ਆ, ਦੇਖਦੇ ਹਾਂ ਕੀ ਟਾਈਮ ਕਰਦੇ ਆ ਅੱਜ। ਚਾਰੇ ਸਹੀ ਫਿਰਦੇ ਆ ਬਾਜੀ ਵਾਲੇ ਬਈ, ਕੋਈ ਕੋਠੇ 'ਤੇ ਨਹੀਂ ਬੈਠਾ ਅੱਜ, ਠੀਕ ਹੈ। ਉਹ ਵੀ ਜਿਹੜਾ ਬਾਹਲੇ ਠੱਪੇ ਮਾਰਦੇ ਉਹ ਵੀ ਵਿੱਚ ਉੱਡਿਆ ਫਿਰਦਾ ਆਪਾਂ। ਦੇਖਦੇ ਅੱਜ ਉਹ ਵੀ ਕੀ ਟਾਈਮ ਕਰਦਾ ਰੰਗਿਆ ਜਿਹਾ ਵਾਲਾ, ਜਿਹੜਾ ਪਹਿਲ ਤੇ ਹੱਡਾ ਹੀ ਚਿੱਟੀਆਂ ਦਾ ਆਪਾਂ ਰੰਗਿਆ ਜਿਹਾ। ਤੇ ਕਬੂਤਰੀ ਵੀ ਤਿੰਨੇ ਫਿਰਦੇ ਉਹ ਵੀ ਸੱਤ ਤਿੰਨ ਪੰਜ ਤੇ ਕੱਢੇ ਹੋਏ ਆ। ਤੇ ਅੱਜ ਦੇਖਦੇ ਕੀ ਟਾਈਮ ਵਗੈਰਾ ਕਰਦੇ ਆ ਚੌਥੇ ਦਿਨ ਕੀ ਜਾਂਦੇ ਆ, ਦੋ ਢਾਈ ਢਾਈ ਤਿੰਨ ਘੰਟੇ ਨੇ ਅੱਜ। ਇਹ ਤਾਂ ਖੋਲ੍ਹਣੀ ਆ ਬਈ, ਖੁੱਲ੍ਹੇ ਜਾਣ ਤੋਂ ਫੇਰ ਦਿਖਾਵਾਂਗੇ। ਇੱਕ ਤਾਂ ਆਹ ਫਿਰਦਾ ਬਈ ਰੰਗਿਆ ਜਿਹਾ, ਆਹ ਦੇਖ ਲਓ, ਆਹ ਉੱਡਿਆ ਫਿਰਦਾ ਆਪਣਾ। ਅੱਜ ਨਹੀਂ ਗਿਆ ਕਿਸੇ ਪਾਸੇ, ਨਾ ਕਿਸੇ ਕੋਠੀ 'ਤੇ ਗਿਆ ਨਾ ਕਿਸੇ ਪਾਸੇ ਹੋਰ। ਪਰਮਾਤਮਾ ਦੀ ਮਿਹਰ ਨਾਲ ਵਧੀਆ ਵਿੱਚ ਉੱਡਿਆ ਫਿਰਦਾ। ਬਾ ਹੁਣ ਖੁੱਲ੍ਹ ਜੂਗਾ ਬਈ ਹੌਲੀ ਹੌਲੀ। ਮਸਤੀ ਵਗੈਰਾ ਭੰਨੀ ਗਈ ਇਹਦੀ। ਕੱਲ੍ਹ ਖੁੱਲਿਆ ਇਹ, ਮੈਂ ਸਹੀ ਦੱਸਾਂ ਤਿੰਨ ਚਾਰ ਲੱਪੜ ਲਾਏ ਇਹਦੇ ਢੂਹੀ 'ਤੇ ਫੜ ਕੇ। ਨਾ ਹੁਣ ਗੁੜਕਦਾ ਨਾ ਕੁਛ ਹੋਰ ਕਰਦਾ, ਡਰਦਾ ਹੁਣ ਕਬੂਤਰੀਆਂ ਵੱਲ ਜਾਣ ਤੋਂ। ਆਹ ਫਿਰਦਾ ਵਿਚਾਲੇ ਪੰਜ ਆ ਫਿਰਦੇ ਆ, ਦੋ ਉਹ ਫਿਰਦੇ, ਛੇ ਸੱਤ ਨਾ ਇਹ ਹੈਗੇ ਆ, ਚਾਰ ਚਾਰ ਅੱਠ ਤਾਂ ਬਈ ਆ ਜਾਂਦੇ ਆ, ਠੀਕ ਹੈ ਅੱਠ। ਇੱਕ ਆ ਜਾਂਦਾ ਨੌਵਾਂ, ਨੌ ਤੇ ਦੋ ਹੋਣਗੇ ਉੱਚੇ, ਦੋ ਉਹ ਫਿਰਦੇ ਬਈ, ਆਖਿਆ ਨਾ ਦੋ ਹੋਣਗੇ ਇਕੱਠੇ, ਦਸ ਗਿਆਰਾਂ ਗਿਆਰਾਂ ਫਿਰਦੇ ਆ। ਤੇ ਇੱਕ ਆਪਣਾ ਬਹਿ ਗਿਆ ਹੁਣ ਬਾਰਾਂ ਚੋਂ, ਤੇ ਇੱਕ ਆਪਣਾ ਆਇਆ ਨਹੀਂ ਹੈਗਾ। ਜੇ ਉਹ ਆ ਗਿਆ ਤਾਂ ਬਾਹਲੀ ਚੰਗੀ ਗੱਲ ਆ, ਬਾਰਾਂ ਫੇਰ ਹੋ ਜਾਣਗੇ ਉੱਤੇ ਬਈ ਪੂਰੇ, ਜੇ ਉਹ ਬੱਚਾ ਮੁੜਿਆ ਆ, ਠੀਕ ਆ। ਆਹ ਤਾਂ ਬਈ ਐਂ ਲਾ ਲਓ ਨਿਚਲੇ ਖੁੱਡੇ ਵੀ ਨਹੀਂ ਖੋਲ੍ਹੇ ਆਪਣਾ, ਖੁੱਡੇ ਵੀ ਉਹ ਲੱਗੇ ਪਏ ਲੋਕ, ਕੋਈ ਖੁੱਡਾ ਨਹੀਂ ਖੋਲ੍ਹਿਆ। ਜਾਂਦੇ ਉਹਨਾਂ ਕੋਲ ਵੀ ਯਾਰ, ਖੋਲ੍ਹਦੇ ਉਹਨਾਂ ਨੂੰ ਬਾਅਦ ਚੋਂ ਜਦੋਂ ਇਹ ਬਹਿ ਗਏ।